ਮਾਮਲਾ ਇਹ ਆ ਭਾਜੀ ਵੀ ਇੱਕ ਸਾਲ ਤੋਂ ਇਹ ਦੇਖਣ ਚ ਆ ਰਿਹਾ, ਮੈਂ ਕਈ ਵਾਰੀ ਬੈਂਕ 'ਚ ਗਿਆ ਤੇ ਲੱਖਾਂ ਰੁਪਈਏ ਗਰੀਬ ਲੋਕਾਂ ਦੇ ਜਿਹੜੇ ਸੀ, ਇਹ ਫਰਾਡ ਹੋਇਆ ਬੈਂਕ ਆਫ ਬੜੌਦਾ ਦੇ ਵਿੱਚ। ਇਹਨਾਂ ਨੇ ਕੋਈ ਕਾਫੀ ਦਰਖਾਸਤਾਂ ਜਿਹੜੀਆਂ ਸੀਗੀਆਂ, ਉਹ ਅੱਜ ਤੋਂ ਪਹਿਲਾਂ ਐਸਐਚਓ ਸਾਹਿਬ ਨੂੰ ਹੋਰ ਜਗ੍ਹਾ ਦਿੱਤੀਆਂ ਗਈਆਂ ਸੀਗੀਆਂ। ਕੱਲ੍ਹ ਫਿਰ ਇਹ ਦੁਬਾਰਾ ਇਕੱਠੇ ਹੋਏ ਤੇ ਅਸੀਂ ਬੈਂਕ ਮੈਨੇਜਰ ਨੂੰ ਪੁੱਛਿਆ, ਭਾਈ ਇਹੀ ਗਲਤੀ ਕੀ ਕੀਤੀ ਆ? ਤੇ ਉਹਨਾਂ ਨੇ ਲਿਖ ਕੇ ਮੰਨਿਆ ਵੀ ਇਹ ਫਰਾਡ ਹੋਇਆ ਵਾ। ਇਹ ਬਜ਼ੁਰਗਾਂ ਦਾ, ਸਰਦਾਰ ਗੁਰਮੀਤ ਸਿੰਘ ਦਾ 30 ਲੱਖ ਰੁਪਈਆ ਵਾ, ਜਿਹੜਾ 3 ਜਾਂ 4 ਦਿਨਾਂ 'ਚ ਕੋਈ ਵਾਊਚਰ ਨਹੀਂ, ਕੋਈ ਚੈੱਕ ਨਹੀਂ, ਟ੍ਰਾਂਸਫਰ ਕਰ ਦਿੱਤਾ ਗਿਆ। ਤੇਜਿੰਦਰ ਸਿੰਘ ਜਿਹੜਾ ਵਾ, ਉਹਦੇ ਵਾਈਫ ਦੇ ਤੇ ਉਹਦੇ ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਉਹ ਬੈਂਕ ਮੈਨੇਜਰ ਦੀ ਮੋਹਰ ਲੱਗੀ ਆ। ਅੱਜ ਅਸੀਂ ਐਸਐਸਪੀ ਸਾਹਿਬ ਬਟਾਲਾ ਨੂੰ ਮਿਲੇ ਸੀਗੇ, ਉਹਨਾਂ ਨੇ ਉਹ ਸਾਰਾ ਜਿਹੜਾ ਸੀ ਅੱਜ ਦੀ ਐਵੀਡੈਂਸ ਪੜ੍ਹੀ ਆ। ਉਹਨਾਂ ਨੇ ਕਿਹਾ ਕਿ ਇਮੀਡੀਏਟਲੀ ਇਹਦਾ ਪਰਚਾ ਦਰਜ ਹੋਊਗਾ। ਅੱਜ ਅਸੀਂ ਬੜੇ ਧੰਨਵਾਦੀ ਹਾਂ ਪੁਲਿਸ ਦੇ ਕਿ ਐਸਐਸਪੀ ਸਾਹਿਬ ਨੇ ਸਾਡੀ ਗੱਲ ਮੰਨੀ ਤੇ ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਜਿਹੜਾ ਹੁਣ ਵਾਲੇ ਐਸਐਚਓ ਆਏ ਨੇ ਗੁਰਮੀਤ ਸਿੰਘ, ਇਹਨਾਂ ਇਹ ਗੱਲ ਕਹੀ ਏ ਕਿ ਇਹਨਾਂ ਦੇ ਪੈਸੇ ਮਿਲਣਗੇ। ਇੱਕ ਸਾਲ ਹੋ ਗਿਆ, ਇਹਨਾਂ ਦੀ ਕਿਤੇ ਸੁਣਵਾਈ ਨਹੀਂ ਕਿਸੇ। ਜੇ ਕੋਈ ਜ਼ੋਨਲ ਹੈੱਡ ਮੈਨੇਜਰ ਵੀ ਆਇਆ, ਉਹ ਕਹਿੰਦਾ ਹਫ਼ਤੇ ਬਾਅਦ ਮੈਂ ਪੈਸੇ ਦੇ ਦੂੰਗਾ, ਪਰ ਉਹ 2 ਮਹੀਨੇ ਦੇ ਬਾਅਦ ਇੱਥੇ ਬੌੜਿਆ ਨਹੀਂ। ਹੁਣ ਇਹ ਕਰਕੇ ਇਹਨਾਂ ਨੂੰ ਆਸ ਬੱਝੀ ਏ, ਗਰੀਬ ਲੋਕ ਨੇ, ਕੋਈ ਸਬਜ਼ੀ ਦੀ ਰੇਹੜੀ ਲਾਉਂਦਾ, ਕੋਈ ਦਿਹਾੜੀ ਕਰਦਾ, ਕੋਈ ਕੁਝ ਕਰਦਾ, ਔਰ ਇਦਾਂ ਦੀਆਂ ਠੱਗੀਆਂ ਵੱਜ ਜਾਣ ਤੇ ਇਹ ਬਹੁਤ ਮਾੜੀ ਗੱਲ ਆ। ਮੈਂ ਇਹ ਚਾਹੁੰਦਾ ਕਿ ਇਮੀਡੀਏਟਲੀ ਕੋਈ ਜਿਹੜੇ ਬਿਮਾਰ ਆਦਮੀ ਨੇ, ਗੁਰਮੀਤ ਸਿੰਘ ਹਸਪੀਟਲ ਚੋਂ ਆਏ ਨੇ, ਇਹਨਾਂ ਦੇ ਸਾਰੀ ਉਮਰ ਦੀ ਕਮਾਈ ਰੱਖੀ, 30 ਲੱਖ ਦਾ 30 ਲੱਖ ਹੀ ਇਹਨਾਂ ਦੇ ਜਿਹੜਾ ਉਹ ਵਿਡਰਾਲ ਕਰ ਲਿਆ ਗਿਆ ਔਰ ਲਿਖਿਆ ਆ। ਅਸੀਂ ਹੁਣ ਹੋਰ ਇਨਕੁਆਇਰੀ ਦੀ ਵੇਟ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਆ ਕਿ ਬੈਂਕ ਇਹਨਾਂ ਨੂੰ ਕਿਸ਼ਤਾਂ 'ਚ ਦੇਵੇ। ਜੇਕਰ ਨਹੀਂ ਤੇ ਇਹ ਜਿੰਨੇ ਬੈਂਕ ਮੈਨੇਜਰ ਸਨ ਉਸ ਟਾਈਮ ਦੇ ਉੱਤੇ, ਉਹਨਾਂ ਦੇ ਵੀ ਨਾਲ ਪਰਚਾ ਦਰਜ ਹੋਏ। ਕੱਲੇ ਤੇਜਿੰਦਰ ਸਿੰਘ ਦੇ ਪਰਚੇ ਦੀ ਮੰਗ ਦੀ ਨਹੀਂ ਅਸੀਂ ਕਰਦੇ ਵੀ ਉਹਦੇ ਤੇ ਹੋ ਜੇ, ਔਰ ਜਿਨ੍ਹਾਂ ਜਿਨ੍ਹਾਂ ਦੇ ਖਾਤੇ 'ਚ ਪੈਸੇ ਗਏ ਨੇ, ਉਹਨਾਂ ਤੇ ਵੀ ਪਰਚਾ ਹੋਏ, ਇਹ ਇਨਸਾਫ ਦਵਾਇਆ ਜਾਏ ਇਮੀਡੀਏਟਲੀ। ਅਸੀਂ ਪ੍ਰੈਸ ਵਾਲੇ ਭਰਾਵਾਂ ਕੋਲੇ ਚਾਹੁੰਦੇ ਆ ਵੀ ਇਹ ਆਵਾਜ਼ ਜ਼ਰੂਰ ਚੁੱਕੋ ਭਰਾਓ, ਇਹ ਧੱਕਾ ਹੋਇਆ ਜੇ, ਇਹ ਨਜਾਇਜ਼ ਹੋਈ ਜੇ, ਗਰੀਬ ਲੋਕਾਂ ਦੇ ਪੈਸੇ ਜੇ, ਇਹਨਾਂ ਨੂੰ ਨੀਂਦ ਨਹੀਂ ਆਉਂਦੀ। ਦੋ ਚਾਰ ਬੰਦੇ ਅਜੇ ਵੀ ਹਸਪੀਟਲ 'ਚ ਨੇ, ਹੈਗੇ ਨੇ ਤੇ ਨਹੀਂ ਸਰਦਾਰ ਗੁਰਮੀਤ ਸਿੰਘ ਜੀ, ਦੱਸੋ ਹੈਂ? ਅਜੇ ਵੀ ਹਸਪੀਟਲ 'ਚ ਪਏ ਨੇ, ਉਹ ਦਵਾਈ ਕੋ ਦਾਰੂ ਖਣੋਂ ਵੀ ਗਰੀਬ ਨੇ। ਆਹ ਮੇਰੀਆਂ ਭੈਣਾਂ ਨੇ, ਆਹ ਦਵਾਈ ਇਹਨਾਂ ਨੂੰ ਪੁੱਛੋ। ਇਹ ਵੇਖੋ, ਇਹ ਸਰਕਾਰ ਕੀ ਕਰਨ ਡਈ ਆ, ਇਹ ਸੁੱਤੀ ਸਰਕਾਰ ਆ। ਇੱਕ ਸਾਲ ਹੋ ਗਿਆ ਇਹਨਾਂ ਨੂੰ, ਇਹ ਹਰ ਪਾਸੇ ਗਏ ਨੇ ਸਰਕਾਰੀ ਤੋਂ।
ਹਾਂਜੀ ਜਨਾਬ, ਤੁਹਾਡਾ ਕੀ ਨਾਂ ਹੈ?
ਹਾਂਜੀ, ਗੁਰਮੀਤ ਸਿੰਘ ਮੇਰਾ ਨਾਂ ਜੀ।
ਅੱਛਾ, ਤੁਹਾਡਾ ਕਿੰਨਾ ਪੈਸਾ ਹੈ?
30 ਲੱਖ ਰੁਪਈਆ ਜੀ ਮੇਰਾ।
ਅੱਛਾ।
ਹਾਂਜੀ।
ਤੇ ਕੀ ਕਹਿੰਦੇ ਨੇ ਬੈਂਕ ਵਾਲੇ?
ਬੈਂਕ ਵਾਲੇ ਆਂਹਦੇ ਨੇ ਵੀ ਅੱਜ ਮਿਲ ਜਾਣਗੇ, ਕੱਲ੍ਹ ਨੂੰ ਮਿਲ ਜਾਣਗੇ, 5 ਦਿਨਾਂ ਨੂੰ ਮਿਲ ਜਾਣਗੇ, ਕੁਛ ਨਹੀਂ ਹੋਇਆ। ਸਾਲ ਲੰਘ ਗਿਆ। ਤੇ ਹੁਣ ਅਸੀਂ ਗਏ ਆ ਐਸਐਸਪੀ ਕੋਲ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਪਰਚਾ ਹੋਏਗਾ ਤੇ ਤੁਹਾਡੇ ਪੈਸੇ ਮਿਲਣਗੇ।
ਸਾਡਾ ਵੀ ਮੇਰਾ ਨਾਮ ਜਸਬੀਰ ਕੌਰ ਆ ਤੇ ਬੈਂਕ ਆਫ ਬੜੌਦਾ ਦੇ ਵਿੱਚ ਮੇਰਾ ਖਾਤਾ ਸੀ ਤੇ ਇਹਦੇ ਵਿੱਚੋਂ ਮੇਰਾ 4 ਲੱਖ ਰੁਪਈਆ ਟ੍ਰਾਂਸਫਰ ਕਰ ਲਿਆ ਗਿਆ। ਖੁਦ ਹੀ, ਕੋਈ ਸਾਈਨ ਨਹੀਂ, ਕੋਈ ਚੈੱਕ ਨਹੀਂ ਆ, ਕੁਛ ਨਹੀਂ ਹੈਗਾ। ਹੁਣ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ। ਸਾਨੂੰ ਬਹੁਤ ਔਖਾ ਟਾਈਮ ਲੰਘਣ ਡਿਆ ਸਾਡਾ। ਸਾਨੂੰ ਪੈਸਿਆਂ ਦੀ ਲੋੜ ਆ, ਸਾਨੂੰ ਪੈਸੇ ਦਿੱਤੇ ਜਾਣ। ਕਿ ਹੋਰ ਵੀ ਸਾਡੇ ਬਹੁਤ ਜ਼ਿਆਦਾ ਜਾਣਿਆਂ ਦੇ ਪੈਸੇ ਆ, ਸਾਨੂੰ ਪੈਸੇ ਦੀ ਬਹੁਤ ਲੋੜ ਆ ਤੇ ਬੈਂਕ ਵਾਲੇ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਕਿ ਸਾਡੇ ਪੈਸੇ ਦੇਣੇ ਜਾਂ ਨਹੀਂ ਦੇਣੇ। ਉਹਨਾਂ ਦਾ ਕੋਈ ਹੱਲ ਕੱਢਿਆ ਜਾਵੇ। ਸਾਨੂੰ ਪੈਸੇ ਸਾਡੇ ਦਵਾਏ ਜਾਣ। ਮੈਨੇਜਰ ਵੀ ਵਿੱਚ ਹੈਗਾ ਵਾ, ਸਾਰੇ ਸਟਾਫ ਪੂਰਾ ਖੁਦ ਹੀ ਸਾਰਾ ਰਲਿਆ ਹੋਇਆ ਹੈ ਕਿ ਸਾਨੂੰ ਗੁੰਮਰਾਹ ਕੀਤਾ ਗਿਆ ਕਿ ਤੁਹਾਡੇ ਖਾਤੇ ਦੇ ਐਂਟਰੀਆਂ ਜਿਹੜੀਆਂ ਕਾਪੀਆਂ ਤੇ ਪਾਉਣੀਆਂ ਵਾ, ਉਹ ਇਹ ਨਵੀਆਂ ਕਾਪੀਆਂ ਆਉਣੀਆਂ ਵਾ, ਉਹਦੇ ਕਰਕੇ ਤੁਹਾਨੂੰ ਇਹ ਜੇ ਤੁਹਾਡੀਆਂ ਨਵੀਆਂ ਕਾਪੀਆਂ ਤੇ ਐਂਟਰੀਆਂ ਪਾਉਣੀਆਂ। ਸਾਨੂੰ ਇਸ ਕਰਕੇ ਇਦਾਂ ਗੁੰਮਰਾਹ ਕੀਤਾ ਗਿਆ। ਜਦੋਂ ਸਾਨੂੰ ਪਤਾ ਲੱਗਾ ਤੇ ਫਿਰ ਇਹਨਾਂ ਨੇ ਸਾਨੂੰ ਇਹ ਦੱਸਿਆ ਕਿ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੈ ਨਹੀਂਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੀ ਵੇਖਿਆ, ਚੈੱਕ ਕੀਤਾ, ਫਿਰ ਸਾਨੂੰ ਕਹਿੰਦੇ ਕਿ ਤੁਹਾਡੇ, ਸਾਨੂੰ ਮੈਨੇਜਰ ਸਾਹਿਬ ਨੇ ਕਿਹਾ ਕਿ ਸਾਨੂੰ ਸਾਈਨ ਕਰਕੇ ਕਹਿੰਦਾ ਕਿ ਤੁਹਾਨੂੰ ਪੈਸੇ ਮਿਲ ਜਾਣਗੇ।
ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾ ਕੇ ਜਾਂਦੇ
ਨੂੰ ਐਂਟਰੀਆਂ ਪਾ ਕੇ ਨਹੀਂ ਦਿੰਦੇ ਰਹੇ। ਫਿਰ ਮੈਸੇਜ ਉਹਨਾਂ ਨੇ ਬੰਦ ਕਰ ਦਿੱਤੇ ਸੀ। ਤੇ ਫਿਰ ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕਿ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ, 5-6 ਦਿਨਾਂ ਦੇ ਵਿੱਚ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ। ਫਿਰ ਮੈਨੇਜਰ ਸਾਹਿਬ ਨੇ ਸਾਨੂੰ ਖੁਦ ਕਿਹਾ ਕਿ ਮੇਰੀ ਖੁਦ ਦੀ ਐਫਡੀ ਸੀ ਤੇ ਉਹਦੇ ਵਿੱਚ ਕਹਿੰਦੇ ਸੀ ਕਿ ਤੁਸੀਂ ਆਪਣੇ ਹਸਬੈਂਡ ਦੇ ਜਾਅਲੀ ਸਾਈਨ ਕਰ ਦਿਓ, ਤੁਸੀਂ ਆਪਣੀ ਐਫਡੀ ਤੁੜਾ ਕੇ ਲੈ ਜਾਓ। ਜਦੋਂ ਸਾਡੇ ਨਾਲ ਇਹ ਕ੍ਰਾਈਮ ਹੋ ਗਿਆ 4 ਲੱਖ ਦਾ, ਉਸ ਤੋਂ ਬਾਅਦ ਅਸੀਂ ਆਪਣੀ ਐਫਡੀ ਤੁੜਾਉਣ ਆਏ ਸੀ।
ਜੇ ਫਸਿਆ ਨੂੰ
23/8 ਨੂੰ ਸਾਡੇ ਕੀਤੇ ਹੋਏ ਪੈਸੇ ਇਹਨਾਂ ਨੇ।
2000।
ਜੀ, ਮੇਰਾ ਨਾਮ ਰਾਜੇਸ਼ ਕੁਮਾਰ ਹੈਗਾ। ਇਹ ਪਹਿਲਾ ਕੇਸ ਵੀ ਅਸੀਂ ਕੀਤਾ ਸੀ, ਤੁਸੀਂ YouTube ਦੇ ਉੱਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਤੁਸੀਂ ਇਹ ਵੀਡੀਓ ਲਾਈ ਸੀ। ਉਸ ਤੋਂ ਉਦੋਂ ਤੱਕ ਵੇਖ ਲਓ ਇਹਨਾਂ ਨੇ ਪੰਜਾਬ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਤੇ ਜਦੋਂ ਅੱਜ FIR ਦਾ ਟਾਈਮ ਹੈਗਾ, FIR ਹੋ ਚੁੱਕੀ ਹੈ ਤੇ ਹੁਣ ਦੇਖੋ ਇਹਨਾਂ ਦਾ ਪਬਲਿਕ ਐਡਮਿਨਿਸਟ੍ਰੇਸ਼ਨ ਕੀ ਕਰਦੀ ਹੈਗੀ ਇਸ ਦੇ ਬਾਰੇ। ਦੂਸਰੀ ਗੱਲ ਹੈਗੀ ਕਿ ਇਹ ਜਿਹੜਾ ਤਲਜਿੰਦਰ ਹੈਗਾ, ਇਹਨੇ ਸਾਰਾ ਬੈਂਕਾਂ ਵਿੱਚ ਬਹੁਤ ਵੱਡਾ ਫਰਾਡ ਕੀਤਾ। ਅਪਰੋਕਸੀਮੇਟਲੀ 3 ਕਰੋੜ ਰੁਪਈਆ ਜਿਹੜਾ ਇਹਨੇ ਮਤਲਬ ਲੈ ਕੇ ਗਿਆ ਹੈਗਾ। ਤੇ ਸਾਡੇ ਨਾਲ ਵੀ ਉਹਨੇ ਬੈਂਕ ਦੇ ਵਿੱਚ ਸਾਡੇ ਕੋਲ ਇਹ ਸਾਰੇ ਸਬੂਤ ਹੈਗੇ ਨੇ। ਤੇ ਉਹਦੇ ਵਿੱਚ ਉਹਨੇ ਇਹ ਵੇਖੋ 1.5 ਲੱਖ ਰੁਪਇਆ ਆਪਣੀ ਵਾਈਫ ਦੇ ਅਕਾਊਂਟ 'ਚ ਟ੍ਰਾਂਸਫਰ ਕੀਤਾ ਹੈਗਾ। ਇਹ ਉਹਦੀ ਸਟੇਟਮੈਂਟ ਹੈਗੀ ਹੈ। ਤੇ ਬਾਕੀ ਇਹ ਦੇਖੋ, ਉਹਨੇ ਆਪਣਾ ਇੱਕ ਚੈੱਕ ਦਿੱਤਾ ਹੈਗਾ। ਇਹ 4.5 ਲੱਖ ਰੁਪਏ ਦਾ ਚੈੱਕ ਹੈਗਾ ਤੇ ਇਹ ਚੈੱਕ ਉਹਨੇ ਦੇ ਕੇ ਤੇ ਇਹ ਬਾਉਂਸ ਹੋਇਆ ਪਿਆ। ਦੇਖੋ, ਇਹ ਸਾਰੇ ਬਾਉਂਸ ਹੋਇਆ ਪਿਆ ਚੈੱਕ। ਤੇ ਇਹ ਬਾਉਂਸ ਦਾ ਕੇਸ ਅਸੀਂ ਬੈਂਕ ਦੇ ਵਿੱਚ ਪਾਇਆ ਹੋਇਆ ਤੇ ਹੁਣ ਦੇਖੋ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆ ਰਹੀ ਹਾਂ ਅੰਮ੍ਰਿਤਸਰੋਂ ਦਵਾਈ ਲੈਣ।
ਕੀ ਨਾਂ ਤੁਹਾਡਾ?
ਵੀਨਾ।
ਕਿੰਨੇ ਪੈਸੇ ਤੁਹਾਡੇ ਬੈਂਕ 'ਚ?
ਮੈਂ 24,000 ਪਹਿਲੇ ਕਰਾਇਆ।
ਇੱਕ ਮਿੰਟ, ਬੋਲਿਓ ਨਾਂ ਆਪਣਾ।
ਵੀਨਾ।
ਕਿੰਨੇ ਪੈਸੇ ਤੁਹਾਡੇ ਬੈਂਕ 'ਚ ਫਰਾਡ ਹੋਇਆ?
24,000 ਪਹਿਲੇ ਕਰਾਇਆ ਸੀ।
ਹਾਂਜੀ।
ਤੇ 8 40 ਫੇਰ ਕਰਾਇਆ ਅੱਠਵੇਂ ਮਹੀਨੇ।
ਬਾਅਦ ਚ ਉਹਨੇ ਐਂਟਰੀਆਂ ਹੀ ਨਹੀਂ ਪਾਈਆਂ।
ਤੇ ਅਜੇ ਤੱਕ ਤੁਸੀਂ ਪੈਸੇ ਦੇ ਕੇ ਚੱਲ ਜਾਂਦੇ ਰਹੇ ਕੈਸ਼ੀਅਰ ਨੂੰ, ਕੋਈ ਐਂਟਰੀ ਨਹੀਂ ਹੁੰਦੀ?
ਹਾਂ, ਨਾ, ਤਿੰਨ ਚਾਰ ਵਾਰੀ ਆਈ ਵੀ ਮੈਂ ਕਾਪੀ ਲੈ ਕੇ ਵੀ ਮੈਨੂੰ ਐਂਟਰੀ ਪਾ ਕੇ ਦਿਓ, ਕਹਿੰਦੇ ਕੋਈ ਨਹੀਂ, ਘਬਰਾਉਣ ਦੀ ਨਹੀਂ ਕੋਈ ਲੋੜ, ਕੋਈ ਨਹੀਂ, ਤੁਹਾਡੇ ਪੈਸੇ ਜਮ੍ਹਾਂ ਹੋ ਗਏ। ਆਈ ਚੱਲਦੀ ਅੰਮ੍ਰਿਤਸਰ।
ਤੁਹਾਡਾ ਕੀ ਨਾਂ?
ਸਤਿ ਸ਼੍ਰੀ ਅਕਾਲ ਭਾਈ, ਮੇਰਾ ਨਾਂ ਕੁਲਦੀਪ ਕੌਰ ਹੈ।
ਹਾਂਜੀ।
ਮੇਰੀ ਕੁੜੀ ਦਾ ਨਾਂ ਖਾਤੇ 'ਚ ਚੱਲਦਾ ਪਿਆ ਸੀ ਮਨਦੀਪ ਕੌਰ ਦੇ ਨਾਂ, ਤੇ ਇਹ ਉੱਥੇ 2 ਲੱਖ ਰੁਪਇਆ ਜਮ੍ਹਾਂ ਕਰਵਾਇਆ ਸੀਗਾ। 1 ਲੱਖ ਉਹਨੇ ਮੇਰੀ ਕਾਪੀ ਤੋਂ ਕੱਢਿਆ, 1 ਲੱਖ ਦਾ ਉਹਨੇ ਮੈਨੂੰ ਚੈੱਕ ਦੇ ਦਿੱਤਾ। ਕਹਿੰਦਾ ਕਿ ਇਹ ਮੈਂ ਤੁਹਾਡਾ ਬਾਅਦ ਵਿੱਚ ਕਾਪੀ ਤੇ ਚਾੜ।